ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਡਿਪਾਰਟਮੈਂਟ ਵੱਲੋਂ ਨਸ਼ਿਆਂ ਖਿਲਾਫ ਪਿੰਡਾਂ ਵਿੱਚ ਜਾ ਕੇ ਸੈਮੀਨਾਰ ਲਗਾਏ ਜਾ ਰਹੇ ਹਨ। ਅੱਜ ਮੈਂ ਕੁੱਲੀਆਂ ਲਵਾਣਾ ਪਿੰਡ ਵਿਖੇ ਆਪਣਾ ਨਸ਼ਿਆਂ ਸੰਬੰਧੀ ਸੈਮੀਨਾਰ ਲਗਾਇਆ ਸੀ, ਜਿੱਥੇ ਉਹਨਾਂ ਨੂੰ ਸਰਕਾਰ ਵੱਲੋਂ ਅਤੇ ਪੰਜਾਬ ਪੁਲਿਸ ਵਿਭਾਗ ਵੱਲੋਂ ਨਸ਼ੇ ਦੇ ਖਿਲਾਫ ਜੋ ਯੁੱਧ ਚਲਾਇਆ ਜਾ ਰਿਹਾ ਹੈ ਬਾਰੇ ਦੱਸਿਆ। ਜਦੋਂ ਮੈਂ ਉਹਨਾਂ ਨੂੰ ਇਹ ਦੱਸਿਆ ਕਿ ਅਗਰ ਕੋਈ ਬੱਚਾ ਨਸ਼ਾ ਐਡਿਕਟਡ ਹੈ ਤਾਂ ਉਹਦਾ ਨਸ਼ਾ ਛੁਡਾਊ ਕੇਂਦਰ ਵਿੱਚ ਐਡਮਿਟ ਕਰਾਵਾਂਗੇ, ਉਸ ਦਾ ਟ੍ਰੀਟਮੈਂਟ ਕਰਾਵਾਂਗੇ। ਮੇਰੇ ਇਹ ਕਹਿਣ ਦੇ ਬਾਅਦ ਉਹਨਾਂ ਵਿੱਚੋਂ ਹੀ ਇੱਕ ਆਦਮੀ ਉੱਠਿਆ, ਜਿਹਨੇ ਮੈਨੂੰ ਇਹ ਗੱਲ ਕਹੀ ਹੈ ਕਿ ਮੈਂ ਮੇਰਾ ਬੇਟਾ ਨਸ਼ਾ ਕਰਦਾ ਤੇ ਮੈਂ ਆਪਣੇ ਬੇਟੇ ਦਾ ਨਸ਼ਾ ਛੁਡਾਉਣਾ ਚਾਹੁੰਦਾ ਹਾਂ, ਜਿਸ ਤੇ ਮੈਂ ਅੱਜ ਉਸਦੇ ਬੇਟੇ ਨੂੰ ਨਸ਼ਾ ਛੁਡਾਊ ਕੇਂਦਰ ਵਿੱਚ ਜੋ ਉਹਦੀ ਕਾਗਜ਼ੀ ਕਾਰਵਾਈ ਕਰਕੇ ਉਸ ਨੂੰ ਨਸ਼ਾ ਛੁਡਾਊ ਕੇਂਦਰ ਦਸੂਹਾ ਵਿਖੇ ਐਡਮਿਟ ਕਰਵਾ ਰਹੀ ਹਾਂ। ਮੇਰੀ ਆਪ ਸਭ ਨੂੰ ਅਪੀਲ ਹੈ ਕਿ ਅਗਰ ਅਸੀਂ ਕੋਈ ਬੱਚਾ ਨਸ਼ਾ ਕਰਦਾ ਹੈ ਤਾਂ ਉਸਨੂੰ ਨਸ਼ਾ ਛੁਡਾਊ ਕੇਂਦਰ ਵਿੱਚ ਐਡਮਿਟ ਕਰਾਵਾਂਗੇ। ਅਗਰ ਕੋਈ ਨਸ਼ਾ ਵੇਚਦਾ ਹੈ ਤਾਂ ਅਗਰ ਉਹਦੇ ਬਾਰੇ ਕੋਈ ਸਾਨੂੰ ਇਨਫੋਰਮੇਸ਼ਨ ਦਿੰਦਾ ਹੈ, ਅਸੀਂ ਉਹਦੀ ਇਨਫੋਰਮੇਸ਼ਨ ਨੂੰ ਗੁਪਤ ਰੱਖਾਂਗੇ ਅਤੇ ਉਸ ਦੇ ਖਿਲਾਫ ਬਣਦੀ ਕਾਰਵਾਈ ਕਰਾਂਗੇ। ਧੰਨਵਾਦ।
ਅਸੀਂ ਐਸ ਐਸ ਸਾਹਿਬ ਦੇ ਬਹੁਤ ਧੰਨਵਾਦੀ ਹਾਂ। ਇਹਨਾਂ ਨੇ ਸਾਡੇ ਬੱਚੇ ਨੂੰ ਨਾਲ ਹੋ ਕੇ ਜਿਹੜੇ ਉਪਰਾਲਾ ਕੀਤਾ, ਵਧੀਆ ਸਾਡਾ ਬੱਚਾ ਜਮ੍ਹਾਂ ਕਰਾਇਆ। ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ ਪੰਜਾਬ ਪੁਲਿਸ ਦੇ।